ਕਿਉਂਕਿ ਬਾਬੇ ਨਾਨਕ ਨੇ ਜਿਹੜੇ ਹੈਗੇ ਸਾਨੂੰ ਜੋ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਸੰਸਾਰ ਖੇਲ ਨਹੀਂ ਰਿਹਾ, ਰੋ ਰਿਹਾ। ਕੈਂਸਰ ਵਰਗੇ ਰੋਗਾਂ ਨਾਲ, ਕਾਲੇ ਪੀਲੇ ਰੋਗਾਂ ਨਾਲ, ਬਿਮਾਰੀਆਂ ਦੇ ਨਾਲ ਮਰ ਰਿਹਾ। ਹਸਪਤਾਲਾਂ ਦੇ ਹਸਪਤਾਲ ਭਰੇ ਆ। ਉਹਦਾ ਕਾਰਨ ਕੀ ਹੈ? ਅਸੀਂ ਗੁਰੂ ਦੀ ਗੱਲ ਨਹੀਂ ਮੰਨੀ। ਗੁਰੂ ਤੋਂ ਮਗਰੋਂ ਜਿਹੜੀ ਹੈਗੀ ਆ ਸਾਡਾ ਸੰਵਿਧਾਨ ਆਉਂਦਾ, ਜੋ ਸਾਨੂੰ ਕਹਿੰਦਾ ਭਾਈ ਕਿਸੇ ਨੈਚੁਰਲ ਸੋਰਸ ਗੰਦਾ ਪਾਣੀ ਨਹੀਂ ਪਾਉਣਾ। 1974 ਦਾ ਐਕਟ ਬਣਿਆ, ਤੁਹਾਨੂੰ ਸਾਰੇ ਏਅਰ ਪੋਲੂਸ਼ਨ ਐਕਟ ਬਣੇ ਹੋਏ। ਉਹਦੇ ਵਿੱਚ ਇਹ ਹੈ ਕਿ ਅਸੀਂ ਨਹੀਂ ਕਰਨਾ, ਅਸੀਂ ਸੰਵਿਧਾਨ ਦੀ ਗੱਲ ਵੀ ਨਹੀਂ ਮੰਨੀ, ਕਾਨੂੰਨ ਦੀ ਵੀ ਨਹੀਂ ਮੰਨੀ। ਉਦੋਂ ਅੱਗੇ ਹੋ ਜਾਂਦੀ ਹੈ ਸਾਡੀ ਵਿਗਿਆਨ, ਜਿਹਨੂੰ ਅਸੀਂ ਕਹਿੰਦੇ ਅਸੀਂ ਆਧੁਨਿਕ ਯੁੱਗ ਦੇ ਹਾਣੀ, ਅਸੀਂ ਪੜ੍ਹਿਆ ਲਿਖਿਆ ਸਮਾਜ। ਕਿਹੜਾ ਆਧੁਨਿਕ ਯੁੱਗ ਇਹ ਕਹਿੰਦਾ ਜਿਹਦੇ ਵਿੱਚ ਅਸੀਂ ਚੰਦਰਮਾ ਤੇ ਵੀ ਪਹੁੰਚ ਜਾਈਏ, ਪਰ ਲੁਧਿਆਣੇ ਦਾ ਪਾਣੀ ਬੁੱਢੇ ਨਾਲੇ ਚ ਪੈਣ, ਦਰਿਆ ਚ ਨਾ ਪੈਣ? ਕਿਹੜੀ ਪ੍ਰਾਪਤੀ, ਕਿਹੜੀ ਵਿਗਿਆਨਕ ਸੋਚ ਆ? ਪਹਿਲਾਂ ਅਸੀਂ ਮਾਰੀਏ ਲੋਕਾਂ ਨੂੰ, ਮਗਰੋਂ ਦਵਾਈਆਂ ਵੰਡੀਏ। ਕਿ ਕੀ ਹੈ? ਜੇ ਇੱਥੇ ਪਾਣੀ ਦਾ ਪ੍ਰਬੰਧ ਹੋ ਜਾਂਦਾ ਤਾਂ ਮਾਲਵਾ ਰਾਜਸਥਾਨ ਕਿਉਂ ਬਣਦਾ? ਜੇ ਇੰਡਸਟਰੀ ਆ, ਪੈਸਾ ਉਹ ਆਪ ਕਮਾਉਂਦੀ ਆ, ਆਪਦੇ ਟ੍ਰੀਟਮੈਂਟ ਪਲਾਂਟ ਲਾਵੇ। ਜੇ ਮਿਊਨਿਸਪਲ ਕਮੇਟੀ ਆ, ਟੈਕਸ ਲੈਂਦੀ ਆ, ਸਾਰਾ ਕੁਝ ਤੁਹਾਨੂੰ ਤਨਖਾਹਾਂ ਦਿੰਦੀ ਆ, ਇਸੇ ਕੰਮ ਦੀਆਂ ਦਿੰਦੀ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਰਹੇ। ਉਹ ਤੁਹਾਡੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਡਿਊਟੀਆਂ ਨੂੰ ਨਿਭਾਉਣਾ, ਕਿਉਂਕਿ ਜੇ ਸਰਕਾਰ ਨੂੰ ਗਾਲਾਂ ਪੈਂਦੀਆਂ ਤੇ ਉਹਦਾ ਕਾਰਨ ਹੈ ਕਿ ਸਾਡੇ ਸਿਸਟਮ ਦੇ ਵਿੱਚ ਉਹ ਆਊਟਪੁੱਟ ਨਹੀਂ ਦੇ ਰਿਹਾ ਜੋ ਸਾਨੂੰ ਮਿਲਣੀ ਚਾਹੀਦੀ। ਹੁਣ ਜਿਹੜਾ ਹਾਊਸ ਟੈਕਸ ਦੇ ਸਕਦਾ ਘਰ ਦਾ, ਜੋ ਤੁਸੀਂ ਹੋਰ ਟੈਕਸ ਲਾਓ ਉਹ ਵੀ ਦੇਣਾ ਪਊਗਾ, ਦੇ ਦੇਣਗੇ, ਪਰ ਉਹ ਟ੍ਰੀਟਮੈਂਟ ਪਲਾਂਟ ਤਾਂ ਨਹੀਂ ਲੋਕ ਲਾਉਣਗੇ। ਜੇ ਲਾ ਲਿਆ ਤੇ ਲੋਕ ਚਲਾਉਣਗੇ, ਤੇ ਨਹੀਂ ਚਲਾਉਣਾ ਤਾਂ ਸਿਸਟਮ ਨੇ। ਹਾਂਜੀ। ਤੁਸੀਂ ਸਾਰੇ ਪੜ੍ਹੇ ਲਿਖੇ ਆ, ਤੁਹਾਡੇ 'ਚ ਕੋਈ ਅਨਪੜ੍ਹ ਭਰਤੀ ਨਹੀਂ ਕੀਤਾ। ਤੁਹਾਨੂੰ ਆਹ ਜਿਹੜੀਆਂ ਗੱਲਾਂ ਆਮ ਲੋਕਾਂ ਨੂੰ ਤਾਂ ਆਪਾਂ ਕਰੀਏ, ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ, ਲਾਅ ਨੂੰ ਜਾਣਦੇ ਆ, ਆਪਣੀਆਂ ਡਿਊਟੀਆਂ ਨੂੰ ਜਾਣਦੇ ਆ। ਸੋ ਇੰਨਾ ਕਿ ਤੁਸੀਂ ਇਹ ਥੋੜ੍ਹੇ ਦਿਨ ਆ ਜਿਹੜਾ ਸਵਾਹ ਘਟੀ ਹੈ, ਉਹ ਇੱਕ ਵਧੀਆ ਪ੍ਰਭਾਵ ਲੋਕਾਂ 'ਚ। ਜਿੱਦਣ ਅਸੀਂ ਉਦਣ ਆਣ ਕੇ ਖੜ੍ਹੇ ਆ ਤੇ ਸਾਨੂੰ ਉਹ ਮਾਈਆਂ ਨੂੰ ਆਣ ਕੇ ਬਾਬਾ ਜੀ ਕਹਿੰਦੇ, ਜਾਈਏ ਕਿੱਥੇ ਅਸੀਂ? ਨਿਕਲ ਨਹੀਂ ਸਕਦੇ ਬਾਹਰ, ਬਹਿ ਨਹੀਂ ਸਕਦੇ, ਚਾਹ ਨਹੀਂ ਪੀ ਸਕਦੇ। ਤੁਸੀਂ ਉਹ ਇੰਡਸਟਰੀ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਗੱਲ ਕਹਿੰਦੇ ਸੀ ਅਸੀਂ 8 ਦਿਨਾਂ ਦੇ ਵਿੱਚ ਕਰਾਂਗੇ। ਤੁਸੀਂ ਵੀ ਜਿਹੜੀ ਹੈਗੀ ਹੈ ਕੁਝ ਕਾਰਵਾਈਆਂ ਕੀਤੀਆਂ ਜਿਹਦੇ ਨਾਲ ਉਹ ਇਲਾਕੇ ਨੂੰ ਰਾਹਤ ਮਿਲੀ ਹੈ। ਜਿੱਥੇ ਇੰਡਸਟਰੀ ਲੱਗੀ ਹੈ, ਲੋਕ ਖੁਸ਼ ਹੋਣੇ ਚਾਹੀਦੇ ਆ। ਜੇ ਲੋਕ ਹੀ ਗਾਲਾਂ ਕੱਢਦੇ, ਦੱਸੋ ਕੀ ਕਰਾਉਣਾ ਇਸ ਇੰਡਸਟਰੀ ਤੋਂ? ਉਹ ਏਅਰ ਪੋਲੂਸ਼ਨ ਵੀ ਕਰੀ ਜਾਵੇ, ਉਹ ਪਾਣੀ ਵੀ ਪਾਈ ਜਾਵੇ, ਇੰਡਸਟਰੀ, ਇੰਡਸਟਰੀ ਕਾਹਦੇ ਵਾਸਤੇ? ਤੇ ਇਹ ਜਿਹੜੀਆਂ ਚੀਜ਼ਾਂ ਜੋ ਪੁਰਾਣਾ ਹੋ ਚੁੱਕਾ, ਉਹਨੂੰ ਅਸੀਂ ਪਹਿਲੀ ਗੱਲ ਤਾਂ ਉਹ ਉਹਨਾਂ ਵਾਸਤੇ ਕਦੇ ਪੁਰਾਣਾ ਨਹੀਂ ਹੋਣਾ ਜਿਨ੍ਹਾਂ ਦੇ ਜੀ ਕੈਂਸਰ ਕਾਲੀਏ ਪੀਲੀਏ ਵਿੱਚ ਚਲੇ ਗਏ, ਉਹਨਾਂ ਨੂੰ ਹਮੇਸ਼ਾ ਯਾਦ। ਪਰ ਉਹ ਜੋ ਲੰਘ ਗਿਆ, ਉਹਨੂੰ ਆਪਾਂ ਬੈਕ ਨਹੀਂ ਕਰ ਸਕਦੇ। ਪਰ ਜੋ ਐਟ ਏ ਟਾਈਮ ਆ, ਅਸੀਂ ਇਹਨੂੰ ਸਾਰੇ ਇੱਕ ਸੱਚੇ ਸੁੱਚੇ ਮਨ ਦੇ ਨਾਲ ਗੁਰੂ ਨਾਨਕ ਨੂੰ ਹਾਜ਼ਰ ਨਾਜ਼ਰ ਸਮਝ ਕੇ ਵੀ ਪਾਤਸ਼ਾਹ ਤੁਸੀਂ ਇੱਥੇ ਆਏ ਆ, ਤੁਹਾਡਾ ਇਹ ਘਰ ਆ, ਤੁਹਾਡਾ ਦਰਬਾਰ ਆ, ਮਹਾਰਾਜ ਦੀ ਬਾਣੀ ਪ੍ਰਕਾਸ਼ ਆ, ਸਾਨੂੰ ਸਮਾਂ ਮਿਲਿਆ, ਸਾਨੂੰ ਆਪਣੀ ਦ੍ਰਿੜ ਤੇ ਕਰ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਸੀਂ ਨਿਸ਼ਚੇ ਦੇ ਨਾਲ ਆਪਣਾ ਕੰਮ ਕਰੀਏ, ਠੀਕ ਹੈ? ਤੇ ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਹੈ। ਬਾਕੀ ਜਿਹੜੀਆਂ ਇੱਕ ਜਿਹੜੇ ਕੁਝ ਜਿਹੜੇ ਪੁਆਇੰਟ ਮਿਊਨਿਸਪਲ ਕਮੇਟੀ ਦੇ ਹੋਰ ਵੀ ਕਹਿੰਦੇ, ਉਹ ਵੀ ਤੁਹਾਡੇ ਜਿਹੜੇ ਜੋੜਨ ਵਾਲੇ, ਉਧਰ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਸੀ, ਫਿਰ ਸੈਕਟਰੀ ਸਾਹਿਬ ਨਾਲ ਵੀ ਗੱਲ।